ਸਾਡੀ ਸਟਾਲ ਦਾ ਨਾਂ ਹੈਗਾ ਸੰਤਾ ਬੰਤਾ ਦਾ ਜਾਇਕਾ।
ਤੇ ਇਹ ਨਾਮ ਕਿੱਥੋਂ ਰੱਖਿਆ?
ਬਸ ਮੂੰਹ ਤੇ ਜਲਦੀ ਚੜ੍ਹਦਾ ਹੈ, ਇਸ ਕਰਕੇ ਰੱਖਿਆ। ਨਹੀਂ, ਪਹਿਲੇ ਜੋਬ ਕਰਨ ਦੀ ਸੋਚ ਰਹੇ ਸੀ ਕਿ ਇੱਥੇ ਜੋਬ ਕਰਾਂਗੇ ਆ ਕੇ, ਲੇਕਿਨ ਫਿਰ ਇਹ ਕੰਮ ਨਹੀਂ ਕਰਨਾ ਸੀ। ਲੇਕਿਨ ਜਦ ਇੱਥੇ ਆ ਕੇ ਦੇਖੇ ਕਿ ਸੈਲਰੀ ਬਹੁਤ ਘੱਟ ਮਿਲਦੀ ਹੈ, ਤੇ ਫਿਰ ਆਪਣਾ ਹੀ ਕਰ ਲਿਆ।
ਸਵੇਰੇ ਸਵੇਰੇ ਉੱਠ ਕੇ ਤੁਸੀਂ ਸਾਰਾ
5 ਵਜੇ ਉੱਠ ਕੇ ਰੈਡੀ ਕਰਦੇ ਆ, 5 ਘੰਟੇ, 5.5 ਘੰਟੇ ਬਣਾਉਣੇ ਲੱਗ ਜਾਂਦੇ। ਵਧੀਆ ਸੈਲਰੀ ਨਾਲ ਤਾਂ ਆਪਣਾ ਕੰਮ ਆਪਣਾ ਹੀ ਹੁੰਦਾ ਬਾਈ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ।
ਤੁਹਾਡੇ ਰਾਜਮਾ ਚਾਵਲ ਕਾਫੀ ਫੇਮਸ ਹੈ, ਕੀ ਸਪੈਸ਼ਲ ਪਾ ਕੀ ਰਹੇ ਹੋ?
ਪਾਉਣ ਦੇ ਕੀ ਹੈਗਾ, ਬਸ ਸਵਾਦ ਹੀ ਹੈਗਾ ਜੀ। ਆਪਣਾ ਆਪਣਾ ਬਣਾਉਣ ਦਾ ਫਰਕ ਹੁੰਦਾ ਵਾ, ਜਿਹਨੂੰ ਸਵਾਦ ਲੱਗਦਾ ਉਹ ਗ੍ਰਾਹਕ ਆਉਂਦੇ ਸਾਡੇ ਕੋਲ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਇੱਕ ਇੱਦਾਂ ਦੀ ਜਗ੍ਹਾ ਤੇ ਖੜ੍ਹੇ ਹਾਂ ਜਿਨ੍ਹਾਂ ਦੇ ਰਾਜਮਾ ਚਾਵਲ ਕਾਫੀ ਫੇਮਸ ਹੈ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਨੇ, ਤੇ ਇਹ ਇੱਥੇ ਦਿੱਲੀ ਤੋਂ ਆ ਕੇ ਪਿਛਲੇ 4 ਸਾਲਾਂ ਤੋਂ ਆਪਣੀ ਅਮੇਜ਼ਿੰਗ ਡਿਸ਼ਿਸ ਲੋਕਾਂ ਨੂੰ ਖਵਾ ਰਹੇ ਆ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਦੱਸੋ ਕਿ ਇਹ ਤੁਹਾਡੀ ਸਟਾਲ ਦਾ ਨਾਮ ਕੀ ਹੈ?
ਸਾਡੀ ਸਟਾਲ ਦਾ ਨਾਂ ਹੈਗਾ ਸੰਤਾ ਬੰਤਾ ਦਾ ਜਾਇਕਾ।
ਤੇ ਇਹ ਨਾਮ ਕਿੱਥੋਂ ਰੱਖਿਆ?
ਬਸ ਮੂੰਹ ਤੇ ਜਲਦੀ ਚੜ੍ਹਦਾ ਹੈ, ਇਸ ਕਰਕੇ ਰੱਖਿਆ ਵੀ ਮੂੰਹ ਤੇ ਜਲਦੀ ਚੜ੍ਹਦਾ ਤੇ ਭੁੱਲਦਾ ਨਹੀਂ ਹਰ ਕੋਈ ਇੱਕ ਵਾਰੀ।
ਮਤਲਬ ਤੁਸੀਂ ਲੋਕਾਂ ਦੇ ਵਿੱਚ ਵੱਖਰੀ ਪਹਿਚਾਣ ਬਣਾਉਣਾ ਚਾਹੁੰਦੇ ਹੋ।
ਜੀ।
ਅੱਛਾ, ਇਹ ਦੱਸੋ ਕਿ ਤੁਸੀਂ ਇਹ ਸਟਾਲ ਇੱਥੇ ਆਈਡੀਆ ਕਿੱਥੋਂ ਆਇਆ ਕਿ ਸਟਾਲ ਲਗਾਉਣੀ ਹੈ ਆਹ ਵਾਲੀ?
ਲਾਂਦੇ ਤੇ ਸ਼ੁਰੂ ਸੇ ਹੀ, ਇੱਧਰ ਆਏ ਤੇ ਪਤਾ ਲੱਗਿਆ ਇੱਧਰ ਸੈਲਰੀ ਬਹੁਤ ਘੱਟ ਮਿਲਦੀ ਹੈ, ਤੇ ਕਿਹਾ ਆਪਣਾ ਹੀ ਕੁਝ ਕਰੀਏ, ਫਿਰ ਉਹੀ ਦੁਬਾਰਾ ਸ਼ੁਰੂ ਕਰਤਾ ਅਸੀਂ।
ਸੈਲਰੀ ਘੱਟ ਮਿਲਦੀ ਹੈ, ਇਹਦਾ ਮਤਲਬ ਤੁਸੀਂ ਪਹਿਲੇ ਕਿੱਥੇ ਕੰਮ ਕੀਤਾ ਹੋਇਆ?
ਨਹੀਂ, ਪਹਿਲੇ ਜੋਬ ਕਰਨ ਦੀ ਸੋਚ ਰਹੇ ਸੀ ਕਿ ਇੱਥੇ ਜੋਬ ਕਰਾਂਗੇ ਆ ਕੇ, ਲੇਕਿਨ ਫਿਰ ਇਹ ਕੰਮ ਨਹੀਂ ਕਰਨਾ ਸੀ। ਲੇਕਿਨ ਜਦ ਇੱਥੇ ਆ ਕੇ ਦੇਖੇ ਕਿ ਸੈਲਰੀ ਬਹੁਤ ਘੱਟ ਮਿਲਦੀ ਹੈ, ਤੇ ਫਿਰ ਆਪਣਾ ਹੀ ਕਰ ਲਿਆ, ਇਸ ਤੋਂ ਵਧੀਆ।
ਤੇ ਤੁਸੀਂ ਕਹਿ ਰਹੇ ਹੋ ਇੱਥੇ ਆ ਕੇ, ਮਤਲਬ ਤੁਸੀਂ ਕਿਤੋਂ ਹੋਰ ਆਏ ਹੋ?
ਦਿੱਲੀ ਤੋਂ ਆਏ ਅਸੀਂ।
ਦਿੱਲੀ ਤੋਂ।
ਹਾਂਜੀ।
ਤੇ ਦਿੱਲੀ ਤੋਂ ਇੱਧਰ ਆਏ ਕਿੰਨਾ ਸਾਲ ਹੋ ਗਿਆ?
ਇੱਧਰ 4, 4.25 ਸਾਲ ਹੋਏ ਨੇ ਜੀ।
ਤੇ ਤੁਸੀਂ ਫਿਲਹਾਲ ਇੱਥੇ ਕੀ ਕੀ ਦੇ ਰਹੇ ਹੋ?
ਸਾਡੇ ਕੋਲ ਰਾਜਮਾ ਚੌਲ, ਕੜੀ ਚੌਲ, ਛੋਲੇ ਚੌਲ, ਕੁਲਚੇ ਛੋਲੇ, ਭਟੂਰੇ ਛੋਲੇ ਵੀ ਹੁੰਦੇ, ਲੇਕਿਨ ਇਸ ਟਾਈਮ ਹੈ ਨਹੀਂ।
ਇਸ ਟਾਈਮ ਹੈ ਨਹੀਂ, ਵਰਨਾ ਤੁਸੀਂ ਭਟੂਰੇ ਛੋਲੇ ਵੀ ਖਵਾਉਂਦੇ ਹੋ। ਅੱਛਾ, ਸਾਰਾ ਕੁਝ ਇੱਥੇ ਹੀ ਬਣਾਉਂਦੇ ਹੋ ਜਾਂ ਘਰੇ ਬਣਾ ਕੇ?
ਘਰੇ ਬਣਾਉਂਦੇ, ਘਰੋਂ ਬਣਾ ਕੇ ਹਾਂਜੀ, ਜੀ।
ਤਾਂ ਫਿਰ ਇੱਥੇ ਗਰਮ ਕਰਕੇ? ਅੱਛਾ, ਤੇ ਇਹ ਅਸੀਂ ਦੇਖ ਰਹੇ ਹਾਂ ਕਿ ਤੁਹਾਡੀ ਸਟਾਲ ਦੇ ਨੀਚੇ ਸਕੂਟਰ ਵੀ ਹੈ।
ਹਾਂਜੀ, ਸਕੂਟਰ ਦੇ ਉੱਤੇ ਹੀ ਹੈਗਾ ਸਾਰਾ ਸੈਟਅਪ।
ਸਕੂਟਰ ਦੇ ਉੱਪਰ ਹੈ ਸਾਰਾ
ਜੀ, ਪਿੱਛੇ ਤੋਂ ਲੈ ਕੇ ਹੈਂਡਲ ਤੱਕ ਸਾਰਾ ਸੈਟਅਪ ਉਹ ਸਕੂਟਰ ਦੇ ਉੱਤੇ ਹੀ ਹੈ।
ਤੇ ਫਿਰ ਤੁਸੀਂ ਰੋਜ਼ ਸਕੂਟਰ ਤੇ ਆਉਂਦੇ ਹੋ ਤੇ ਜਾਂਦੇ ਹੋ?
ਹਾਂਜੀ, ਸਕੂਟੀ ਵੀ ਹੈਗੀ ਨਾ ਨਾਲ, ਆਧਾ ਸਮਾਨ ਉਹਦੇ ਉੱਤੇ ਆ ਜਾਂਦਾ।
ਅੱਛਾ, ਮਤਲਬ ਅੱਛਾ, ਇਹ ਦੱਸੋ ਕਿ ਅਗਰ ਤੁਸੀਂ ਇੱਥੇ ਇਸ ਟਾਈਮ ਲੋਕਾਂ ਨੂੰ ਇੰਨਾ ਸਵਾਦਿਸ਼ਟ ਖਾਣਾ ਖਵਾ ਰਹੇ ਹੋ ਤੇ ਇਸ ਨੂੰ ਪ੍ਰਪੇਅਰ ਕਦੋਂ ਕਰਦੇ ਹੋ?
ਇਹ ਸਵੇਰੇ 5 ਵਜੇ ਉੱਠਦੇ ਆ।
ਸਵੇਰੇ 5 ਵਜੇ ਉੱਠਦੇ ਹੋ।
ਜੀ।
ਤੇ ਇੱਥੇ ਕਿਸ ਤੋਂ ਕਿਸ ਟਾਈਮ?
ਇੱਧਰ 10:30 ਵਜੇ ਦਾ ਟਾਈਮ ਹੈ।
ਪਹਿਲਾਂ ਕਿੰਨੀ ਸੈਲਰੀ ਲੈਂਦੇ ਸੀ ਜੋਬ ਕਰਦੇ ਸੀ?
ਜੋਬ ਤੇ ਸਰ ਬਹੁਤ ਸਾਲ ਹੋ ਗਏ, ਉਹ ਛੋਟੇ ਬਹੁਤ ਸੀਗੇ, ਹੁਣ ਤੇ 12 13 ਸਾਲ ਤੋਂ ਆਪਣਾ ਹੀ ਕਰ ਰਹੇ ਹਾਂ।
ਦਿੱਲੀ ਵੀ ਬਟ ਅਸੀਂ ਇਹ ਸੋਚਿਆ ਸੀ ਲੁਧਿਆਣੇ ਜਾ ਕੇ ਜੋਬ ਕਰਾਂਗੇ।
ਕਿਸ ਚੀਜ਼ ਦੀ ਜੌਬ ਕਰ ਰਹੇ ਹੋ?
ਜੀ, ਦਿੱਲੀ ਮਤਲਬ ਐ ਸੀਗਾ, ਸਾਡਾ ਕੰਮ ਐ ਹੀ ਸੀਗਾ। ਲੋਕਡਾਊਨ ਦੇ ਬਾਅਦ ਅਸੀਂ ਵੀਕਲੀ ਬਾਜ਼ਾਰ ਲੱਗ ਨਹੀਂ ਰਹੇ ਸੀ ਤੇ ਅਸੀਂ ਇੱਧਰ ਸ਼ਿਫਟ ਹੋਏ। ਹਾਂਜੀ, ਰੋਹਿਤ।
ਨਹੀਂ, ਸੰਤਾ ਬੰਤਾ ਸੋਚ ਕੇ ਰੱਖਿਆ ਸੀਗਾ ਕਿ ਸੰਤਾ ਕੌਣ ਤੇ ਬੰਤਾ ਕੌਣ ਆ?
ਨਹੀਂ, ਇਹ ਤੇ ਜੋ ਪਿਆਰ ਨਾਲ ਕਹਿੰਦੇ ਆ ਗ੍ਰਾਹਕ ਸਭ ਐਕਸੈਪਟ ਕਰ ਜੀ, ਵੱਡੇ ਬ੍ਰਦਰ।
ਤੁਹਾਡਾ ਬ੍ਰਦਰ ਹੀ?
ਤੁਹਾਡੇ ਬ੍ਰਦਰ ਦੇ ਨਾਲ ਹੈ। ਅੱਛਾ, ਤੁਸੀਂ ਦੋਨੋਂ ਇੱਧਰ ਹੁੰਦੇ ਹੋ ਇਸ ਟਾਈਮ? ਕਿਸ ਤੋਂ ਕਿਸ ਟਾਈਮ ਹੁੰਦੇ ਹੋ?
10:30 ਵਜੇ ਤੋਂ ਲੈ ਕੇ ਸਵੇਰੇ ਸ਼ਾਮੀ 4:30 5 ਵਜੇ ਤੱਕ।
4:30, 5 ਵਜੇ।
ਜੀ।
ਠੀਕ ਹੈ, ਸਵੇਰੇ ਸਵੇਰੇ ਉੱਠ ਕੇ ਤੁਸੀਂ ਸਾਰਾ
5 ਵਜੇ ਉੱਠ ਕੇ ਰੈਡੀ ਕਰਦੇ ਆ, 5 ਘੰਟੇ 5.5 ਘੰਟੇ ਬਣਾਉਣੇ ਲੱਗ ਜਾਂਦੇ ਸਾਨੂੰ।
ਤੇ ਤੁਹਾਡਾ ਸਪੈਸ਼ਲ
ਸੈਲਰੀ ਨਾਲੋਂ
ਹਾਂ, ਵਧੀਆ ਸੈਲਰੀ ਨਾਲ ਤੇ ਆਪਣਾ ਕੰਮ ਆਪਣਾ ਹੀ ਹੁੰਦਾ ਭਾਈ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ।
ਕਮਾਈ ਹੋ ਜਾਂਦੀ ਮਹੀਨੇ ਦੀ?
ਬਸ ਦਾਲ ਰੋਟੀ ਚੱਲ ਜਾਂਦੀ ਹੈ ਇਸ ਟਾਈਮ ਤੇ, ਸਾਡੀ ਛੁੱਟੀਆਂ ਹੀ ਬਹੁਤ ਹੋ ਰਹੀਆਂ ਤਾਂ ਕਰਕੇ।
ਦਾਲ ਰੋਟੀ।
ਹਾਂ, ਦਾਲ ਰੋਟੀ ਚੱਲ ਜਾਂਦੀ ਹੈ।
ਅੱਛਾ, ਸਪੈਸ਼ਲ ਕੀ ਹੈ ਤੁਹਾਡਾ?
ਸਪੈਸ਼ਲ ਰਾਜਮਾ ਚੌਲ ਹੈ ਸਾਡੇ।
ਰਾਜਮਾ ਚਾਵਲ, ਤੇ ਉਹਦੇ 'ਚ ਖਾਸੀਅਤ ਕੀ ਹੈ?
ਖਾਸੀਅਤ ਟੇਸਟ ਕਰਕੇ ਪਤਾ ਲੱਗਣਾ ਹੈ।
ਦਿੱਲੀ ਨਹੀਂ ਜੰਮੀ, ਲੁਧਿਆਣਾ ਜੰਮ ਗਿਆ ਤੁਹਾਨੂੰ?
ਨਹੀਂ, ਐਦਾਂ ਕੁਝ ਨਹੀਂ ਹੈ, ਦੋਨੋਂ ਹੀ ਜੰਮੇ ਹੋਏ ਸੀ ਉੱਧਰ। ਬਸ ਐ ਸੀਗਾ ਕਿ ਵੀਕਲੀ ਬਾਜ਼ਾਰ ਲੱਗ ਨਹੀਂ ਰਹੇ ਸੀ ਸਾਰੇ, ਸਭ ਕੁਝ ਖੁੱਲ ਗਿਆ ਸੀ ਲੋਕਡਾਊਨ ਦੇ ਬਾਅਦ ਤੇ ਸਾਡੇ ਵੀਕਲੀ ਬਾਜ਼ਾਰ ਨਹੀਂ ਖੁੱਲ ਰਹੇ ਸੀ, ਤਾਂ ਕਰਕੇ ਅਸੀਂ ਇੱਧਰ ਸ਼ਿਫਟ ਹੋ ਗਏ। ਕੰਮ ਉੱਧਰ ਵੀ ਸਹੀ ਸੀਗਾ, ਉੱਧਰ 4-5 ਘੰਟੇ ਕਰਦੇ ਸੀ, ਬਸ ਇਹ ਸੀਗਾ ਇੱਧਰ ਥੋੜ੍ਹਾ ਟਾਈਮ ਲੱਗ ਜਾਂਦਾ ਜ਼ਿਆਦਾ। ਉੱਧਰ ਸ਼ਾਮੀ ਜਾਂਦੇ ਸੀ, ਇੱਧਰ ਸਵੇਰੇ ਤੋਂ ਲੱਗਦੇ।
ਤੇ ਇੱਧਰ ਤੁਹਾਡੇ ਰਾਜਮਾ ਚਾਵਲ ਕਾਫੀ ਫੇਮਸ ਹੈ, ਕੀ ਸਪੈਸ਼ਲ ਪਾ ਕੀ ਰਹੇ ਹੋ?
ਪਾਉਣ ਦੇ ਕੀ ਹੈਗਾ, ਬਸ ਸਵਾਦ ਹੀ ਹੈਗਾ ਜੀ, ਆਪਣਾ ਆਪਣਾ ਬਣਾਉਣ ਦਾ ਫਰਕ ਹੁੰਦਾ ਵਾ, ਜਿਹਨੂੰ ਸਵਾਦ ਲੱਗਦਾ ਉਹ ਗ੍ਰਾਹਕ ਆਉਂਦੇ ਆ ਸਾਡੇ ਕੋਲ।
ਅੱਛਾ, ਜੇ ਸਾਡੀ ਆਡੀਅੰਸ ਨੇ ਇੱਧਰ ਆਉਣਾ ਹੋਵੇ ਤਾਂ ਲੋਕੇਸ਼ਨ ਕੀ ਹੈਗੀ ਹੈ?
ਲੋਕੇਸ਼ਨ ਹੈ Gandhi Market, near HDP school and college, उसके पास ही लगाते हैं। सवेरे 10:30 बजे से शामी 4:30 5 बजे तक।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਦਿੱਲੀ ਤੋਂ ਇੱਧਰ ਆਇਆ ਤੇ ਆਪਣਾ ਜਿਹੜਾ ਟੇਸਟੀ ਤੇ ਸਵਾਦਿਸ਼ਟ ਖਾਣਾ ਹੈ ਉਹ ਲੋਕਾਂ ਨੂੰ ਖਵਾ ਰਿਹਾ ਤੇ ਲੋਕਾਂ ਨੂੰ ਵੀ ਇਹਨਾਂ ਦਾ ਖਾਣਾ ਜਿਹੜਾ ਬਹੁਤ ਪਸੰਦ ਆ ਰਿਹਾ। ਤੇ ਜੇਕਰ ਹੁਣ ਤੁਸੀਂ ਵੀ ਇਹ ਰਾਜਮਾ ਚਾਵਲ ਤੇ ਇਹਨਾਂ ਦੇ ਕੋਲ ਜਿਹੜੀ ਵੀ ਆਈਟਮਸ ਹੈ ਉਹ ਟਰਾਈ ਕਰਨਾ ਚਾਹੁੰਦੇ ਹੋ ਤਾਂ ਇੱਧਰ ਜ਼ਰੂਰ ਵਿਜ਼ਿਟ ਕਰੋ। ਤੇ ਇੱਦਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।